ਨਾ ਉਹ ਉੱਠੇ ਨਾ ਤੂੰ ਉੱਠੇ।
ਤੇਰੀ ਵੀਡੀਓ ਬਣਾਈ ਜਾਂਦਾ।
ਮੈਂ ਕੀ ਕਰਾਂ, ਮੈਂ ਚਾਰ ਵੱਡਾ।
ਸੁਣਾ ਆ ਵੱਜੀ ਲੈ ਵੀ ਸ਼ਕਤੀਮਾਨ ਸ਼ਕਤੀਮਾਨ ਬਣੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ guys, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ guys, ਜਿੱਦਾਂ ਕਿ gursharn sandhu, balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆ ਤੋੜਨਾ ਨਹੀਂ ਤੇ ਆਖਾ ਮੋੜਨਾ ਨਹੀਂ। ਹਾਂਜੀ, ਤੁਹਾਡੇ ਵਾਲੀ ਕੈਮਰਾ।
ਤੇ ਮੇਰੇ ਵਾਲੇ ਫੇਰ ਕੀ ਆ?
Guggu ਇਹਨੇ ਆਦਾ ਸਰੀਰ ਮਿੱਟੀ ਕਰ ਲਿਆ, ਤੈਨੂੰ ਪਤਾ?
ਉੱਠਦੀ ਸੱਤ ਵਜੇ ਆ।
ਇਹ ਉਹੀ ਮੰਮੀ ਆ, ਮੇਰੇ ਉੱਠੇ ਤੋਂ ਪਹਿਲਾਂ ਇਹਨੇ ਚਾਹ ਬਣਾ ਕੇ ਰੱਖਣੀ ਜਦੋਂ ਮੱਝਾਂ ਨੂੰ ਜਾਣਾ ਮੈਂ, ਤੇ ਇਹਨੇ ਮੇਰੇ ਆਉਂਦੇ ਨੂੰ ਸਾਰਾ ਇੱਧਰ ਚੌਂਕੇ ਦਾ ਕੰਮ ਕਰ ਲੈਣਾ। ਤੇ ਉਹੀ ਮੰਮੀ ਆ ਰੋਟੀਆਂ ਲਾ ਕੇ ਇੱਥੋਂ ਤੱਕ ਆਉਂਦੀ ਆ, ਸਾਓ ਸਾਈ ਹੋਈ ਰਹਿੰਦੀ। ਦੱਸ ਕਮਾਲ ਹੋਈ ਪਈ ਮੰਮੀ ਤੇਰੇ ਵਾਲੀ ਤਾਂ। ਹੁਣ ਤਾਂ ਗੋਡੇ ਵੀ ਨਹੀਂ ਦੁਖਦੇ Guggu.
ਗੋਡੇ ਵੀ ਨਹੀਂ ਦੁਖਦੇ ਹੁਣ?
ਨਾ, ਜਮਾਂ ਨਹੀਂ ਦੁਖਦੇ, ਪੁੱਛ ਲੈ ਇਹਨੂੰ, ਗੋਡੇ ਨਹੀਂ ਨਾ।
ਦੁਖਦੇ ਮੰਮੀ ਗੋਡੇ? ਹੈਂ?
ਮੰਮੀ ਕਹਿ ਨਹੀਂ ਸਕਦੀ ਮੇਰੇ ਗੋਡੇ ਦੁਖਦੇ।
ਦੁਖਦੇ ਆ?
ਨਾ ਨਾ।
ਅੱਖਾਂ ਦੱਸਦੀਆਂ ਨਹੀਂ ਦੁਖਦੇ, ਹਾਸਾ ਦੱਸਦਾ।
ਨਹੀਂ ਦੁਖਦੇ ਇਹਦੇ ਗੋਡੇ।
ਤੇਰੀ ਕੁੜੀ ਨੇ ਤੇਰੇ ਨਾਲ ਖਏ ਕਰਨ ਦਈਏ ਤੇ ਮਾਰ ਤੇ ਚੱਕ ਕੇ ਕੋਈ ਟੁੱਟ।
ਖੇ ਨਹੀਂ ਮੈਂ ਕਰਦੀ ਪਈ।
ਮਾਰ ਹੁਣ।
ਮੰਮੀ ਕਿਆ ਮਾਰੂਗੀ ਉਹਨੂੰ, ਮੈਂ ਦੱਸਦੀ ਪਈ ਵੀ ਤੂੰ ਕਿੱਡਾ ਵਧੀਆ
ਉਹਨੂੰ ਕਹਿ ਕਰਦੀ ਐ ਸਫਾਈ ਉਧਰ ਮੱਝਾਂ ਵਾਲੇ ਪਾਸੇ, ਕਹਿ ਬਾਜ ਮਾਰ ਉਹਨੂੰ।
ਕੰਮ ਕਿੰਨਾ ਵਧੀਆ ਕਰ ਲੈਂਦੀ।
ਨਾ ਉਹ ਉੱਠੇ ਨਾ ਤੂੰ ਉੱਠੇ।
ਵਾਹ।
ਸੰਨ ਵਿਚਾਲੇ ਬੈਠੇ ਰਹੋ। ਫਿਰ ਵਿਆਹ ਆਪ ਤੋਂ ਨਹੀਂ ਜਾਂਦਾ ਤੇ ਗੱਲਾਂ ਦੂਜਿਆਂ ਨੂੰ ਕਰਦੇ ਆ। ਅਸੀਂ ਤਾਂ ਫਿਰ ਵੀ ਮਾੜਾ ਮੋਟਾ ਜਿੰਨੇ ਕੁ ਜੋਗਾ ਕਰਕੇ ਆ ਜਾਂਦੇ।
ਸਹੀ ਗੱਲ। ਵਾਹ।
ਕੀ ਕਰਕੇ ਆ ਜਾਂਦੀ ਰੋਟੀਆਂ?
ਇੱਕ ਰੋਟੀਆਂ ਲਾ ਕੇ ਆਈ ਦੀ।
ਲੈ ਵੀ ਸ਼ਕਤੀਮਾਨ ਸ਼ਕਤੀਮਾਨ ਬਣੇ ਸ਼ਕਤੀਮਾਨ ਆ ਤਾਂ ਦੰਦੂ ਮੈਨ ਬਣਿਆ ਵੇ ਸ਼ਕਤੀਮਾਨ ਦੀ ਦਾ। ਲੈ ਵੀ
ਰੋਬਿਨ ਹੁਣ ਤਾਂ ਲੱਗਣ ਨੀ ਡਿਆ, ਤੁਸੀਂ ਚੋਰ ਜ਼ਰੂਰ ਲੱਗਣ ਡੇ ਤਿੰਨੇ ਜਾਰੇ। ਕੀ ਲੱਗਦੇ ਚੋਰ? ਇਹਨੂੰ ਕਿ ਬੜਵੇ ਬਚਾਓ ਜਿਹੜੇ ਵੀਰ ਨਹੀਂ ਤੇ ਸਾਰੇ ਬੈਠੇ ਆ।
ਆਉਂਦੀ ਆ ਪਕੌੜੇ ਪਾ ਟੀਮ। ਬਹਿ ਜਾ ਬਹਿ ਜਾ ਮੁੰਡਿਓ। ਕਿਹੜੀ ਟੀਮ ਆ? ਪਕੌੜੇ ਪਾੜ ਮੈਕੜੀ ਪਾੜ ਟੀਮ ਆਉਂਦੀ।
ਸੁਣਾ ਆ ਵੱਜੀ ਸਨੋਵਰ ਦੇ, ਸਨੋਵਰ ਦੇ ਵੱਜੀ ਓਏ। ਸਨੋਵਰ ਬੱਲੇ ਹੀ ਖੋਲੀ, ਸਨੋਵਰ ਤਾਂ ਬੱਲੇ ਹੀ ਖੋਲੀ। ਉਹ ਤੇਰੀ ਭੈਲੂ ਓਏ ਆ ਕੀ ਚੱਕ ਲਿਆ ਏ। ਓ ਵੈਜ ਓ ਫੇਰ ਫੇਰ ਸਨੋਵਰ ਭਾਜਾ, ਸਨੋਵਰ ਭਾਜਾ।
Prabh, ਚਾਹ ਹੀ ਬਣਾ ਕੇ ਲਿਆ ਦੇ।
ਅੱਧੀ ਰਾਤ ਕੌਣ ਬਣਾਉਣ ਲੱਗਾ ਚਾਹ? ਪਾਗਲਖਾਨੇ ਚਲ ਜਾਓ, ਮਾੜੀ ਜਿਹੀ ਵੀ ਅਕਲ ਹੈ ਨਹੀਂ ਤੁਹਾਨੂੰ।
ਕੀ ਕਹਿਣ ਡਈ ਏ ਹੁਣ ਦੱਸ?
ਤੁਹਾਡੇ ਤੋਂ ਉੱਠਿਆ ਨਹੀਂ ਜਾਣਾ, ਇੱਥੇ ਹੀ ਬੈਠੇ ਰਹਿੰਦੇ। ਮਾਸੀ ਦਾ ਪਤਾ ਹੱਥ ਕਿੰਨਾ ਦੁਖਦਾ ਨਾ, ਉਹਨਾਂ ਨੇ ਅੱਜ ਰੋਟੀ ਖਾਧੀ।
ਅੱਛਾ, ਹੁਣ ਆਪਾਂ ਚੱਲੀਏ ਉਹਦੇ ਮਾਸੀ ਕੋ ਚੱਲੀਏ ਤੇਰੀ ਕੋ?
ਹੂੰ, ਪਤਾ ਤਾਂ ਲੱਗਦਾ ਹੀ ਨਹੀਂ ਨਾ ਕੁਛ।
ਮਾਸ ਕਿਹਨੂੰ ਨਹੀਂ ਪਤਾ ਲੱਗਦਾ?
ਉੱਥੇ ਬੈਠੇ ਫੋਨ ਹੀ ਵੇਖੀ ਜਾਣਾ ਰਹਿੰਦਾ।
ਇੰਨੀਆਂ ਗੱਲਾਂ ਤੈਨੂੰ ਕਿਵੇਂ ਆਉਂਦੀਆਂ ਬੱਬੀ? ਤੇਰੀ ਵੀਡੀਓ ਬਣਾਈ ਜਾਂਦਾ।
ਮੈਂ ਕੀ ਕਰਾਂ, ਮੈਂ ਚਾਰ ਵੱਡਾ।
ਮੋਟਿਆ ਮੇਰਾ ਮੋਟਿਆ ਮੋਟਿਆ ਬਹੁਤ ਖਰਾਬ ਮੋਟਿਆ ਤੂੰ।
ਵੈਰੀ ਗੁੱਡ।
ਮੈਂ ਚਾਰ ਵੰਡਾ।
ਕੱਚਿਆ ਹੋਇਆ ਗੁੱਗੂ, ਚੱਲ ਦੁਬਾਰਾ ਦਵਾਈ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।